ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਤਾਂ ਪਤਾ ਹੋਏਗਾ ਵੀ ਅੱਜ ਸੰਗਰਾਂਦ ਹੈ, ਸਾਨੂੰ ਸਾਰਿਆਂ ਨੂੰ ਪਤਾ ਹੋਏਗਾ। ਜਦ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜੇ ਧਿਆਨ ਨਾਲ ਪੜ੍ਹ ਕੇ ਵੇਖੀਏ, ਸੰਗਰਾਂਦ, ਮੱਸਿਆ, ਪੂਰਨਮਾਸ਼ੀ, ਇਹਨਾਂ ਨੂੰ ਕੋਈ ਮਾਨਤਾ ਨਹੀਂ ਹੈ ਗੁਰਮਤਿ ਦੇ ਵਿੱਚ। ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਇਹ ਗੱਲ ਲਿਖੀ ਹੋਈ ਹੈ ਕਿ ਸਾਡਾ ਇਹਨਾਂ ਚੀਜ਼ਾਂ ਦੇ ਨਾਲ ਲੈਣਾ ਦੇਣਾ ਕੋਈ ਨਹੀਂ, ਅਨਮਤੀ ਤਿਉਹਾਰਾਂ ਦੇ ਨਾਲ ਲੈਣਾ ਦੇਣਾ ਕੋਈ ਨਹੀਂ। ਇਹ ਕੋਈ ਸਪੈਸ਼ਲ ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਗੱਲ ਨਹੀਂ ਆਖੀ ਗਈ ਵੀ ਸੰਗਰਾਂਦ ਮਨਾਉਣੀ ਚਾਹੀਦੀ ਹੈ ਜਾਂ ਮੱਸਿਆ ਜਾਂ ਪੂਰਨਮਾਸ਼ੀ ਮਨਾਉਣੀ ਚਾਹੀਦੀ ਹੈ। ਉਹ ਗੱਲ ਠੀਕ ਹੈ ਵੀ ਅਸੀਂ ਇੱਥੇ ਇਕੱਤਰ ਹੁੰਨੇ ਆ, ਇਹ ਤਾਂ ਬੜੀ ਚੰਗੀ ਗੱਲ ਹੈ ਨਾ। ਇਕੱਤਰ ਹੋ ਕੇ ਗੁਰੂ ਦੀ ਵਿਚਾਰ ਭਾਵੇਂ ਰੋਜ਼ਾਨਾ ਕਰ ਲਈ ਜਾਵੇ, ਬੜੀ ਚੰਗੀ ਗੱਲ ਹੈ। ਪਰ ਸਾਡੇ ਮਨਾਂ ਦੇ ਵਿੱਚ ਨਾ ਇੱਕ ਵਹਿਮ ਬਹਿ ਗਿਆ। ਉਹ ਵਹਿਮ ਪਤਾ ਕੀ ਸੀਗਾ? ਵੀ ਬਾਕੀ ਭਾਵੇਂ ਉਨੱਤੀ ਦਿਨ ਗੁਰਦੁਆਰੇ ਜਾਇਓ ਭਾਵੇਂ ਨਾ ਜਾਇਓ, ਪਰ ਸੰਗਰਾਂਦ ਵਾਲੇ ਦਿਨ ਜ਼ਰੂਰ ਜਾਣਾ। ਕਿਉਂ? ਕਿਉਂਕਿ ਇਹ ਦਿਨ ਬੜਾ ਪਵਿੱਤਰ ਹੁੰਦਾ ਹੈ। ਕਿਉਂ ਜੀ? ਹੈ ਨਾ ਸਾਰਿਆਂ ਦੇ ਅੰਦਰ ਵਹਿਮ ਵੀ ਬਾਕੀ ਭਾਵੇਂ ਮਹੀਨੇ ਦੇ ਉਨੱਤੀ ਦਿਨ ਭਾਵੇਂ ਜਾਈਏ ਭਾਵੇਂ ਨਾ ਜਾਈਏ, ਪਰ ਸੰਗਰਾਂਦ ਵਾਲੇ ਦਿਨ ਜ਼ਰੂਰ ਜਾਣਾ। ਕਿਉਂ? ਕਿਉਂਕਿ ਜੀ ਸੰਗਰਾਂਦ ਵਾਲਾ ਦਿਨ ਬੜਾ ਚੰਗਾ ਹੁੰਦਾ। ਕੀ ਇਹ ਗੱਲ ਸਹੀ ਹੈ ਗੁਰਬਾਣੀ ਦੇ ਮੁਤਾਬਕ? ਪਾਤਸ਼ਾਹ ਦੀ ਬਾਣੀ ਪਤਾ ਕੀ ਕਹਿੰਦੀ ਹੈ? ਕਈਆਂ ਨੂੰ ਵੈਸੇ ਗੁੱਸਾ ਲੱਗ ਜਾਂਦਾ ਇਹਨਾਂ ਗੱਲਾਂ ਤੋਂ, ਪਰ ਮੈਂ ਤੇ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਦੇ ਉੱਤੇ ਗੱਲ ਤੁਹਾਡੇ ਨਾਲ ਸਾਂਝੀ ਕਰਨ ਆਇਆ। ਪਾਤਸ਼ਾਹ ਨੇ ਆਖਿਆ, ਕਹਿੰਦੇ ਥਿੱਤੀ, ਥਿੱਤੀ ਦਾ ਮਤਲਬ ਕੀ ਹੈ? ਡੇਟ। ਥਿੱਤੀ ਵਾਰ, ਵਾਰ ਅਸੀਂ ਵੀ ਕਹਿ ਰਹੇ ਨਾ ਸੰਗਰਾਂਦ ਵਾਲਾ ਜਿਹੜਾ ਵਾਰ ਹੈ ਨਾ ਉਹ ਬੜਾ ਚੰਗਾ ਹੁੰਦਾ। ਪਾਤਸ਼ਾਹ ਕਹਿੰਦੇ ਜਿਹੜੇ ਇਦਾਂ ਦੇ ਵਹਿਮਾਂ ਭਰਮਾਂ 'ਚ ਪਏ ਹੋਏ ਨੇ ਨਾ ਵੀ ਆਹ ਦਿਨ ਚੰਗਾ, ਆਹ ਦਿਨ ਮਾੜਾ, ਫਲਾਣਾ ਦਿਨ ਚੰਗਾ ਏ, ਉਹ ਸਮਾਂ ਚੰਗਾ ਏ, ਉਹ ਸਮਾਂ ਮਾੜਾ ਹੁੰਦਾ। ਪਾਤਸ਼ਾਹ ਪਤਾ ਉਹਨੂੰ ਸਰਟੀਫਿਕੇਟ ਦੇ ਰਹੇ ਨੇ ਇੱਕ। ਉਹ ਸਰਟੀਫਿਕੇਟ ਪਤਾ ਕਿਹੜਾ? ਸੁਣ ਲਿਓ। ਥਿੱਤੀ ਵਾਰ ਸੇਵੈ ਮੁਗਧ ਗਵਾਰ। ਆਹ ਸਰਟੀਫਿਕੇਟ ਹੈ। ਉਹਨੂੰ ਸਰਟੀਫਿਕੇਟ ਕਾਹਦਾ ਮਿਲਦਾ? ਮੁਗਧ। ਮੁਗਧ ਦਾ ਮਤਲਬ ਹੁੰਦਾ ਮੂਰਖ, ਤੇ ਦੂਜੇ ਨੰਬਰ ਤੇ ਗਵਾਰ ਲਫ਼ਜ਼ ਵਰਤਿਆ, ਅਨਪੜ੍ਹ। ਕਹਿੰਦੇ ਇਹਨੂੰ ਪਤਾ ਹੀ ਕੁਝ ਨਹੀਂ ਹੈਗਾ, ਇਹ ਕਿਹੜੇ ਪਾਸੇ ਨੂੰ ਤੁਰ ਪਿਆ। ਸਤਿਗੁਰੂ ਨੇ ਇਹ ਗੱਲ ਨਹੀਂ ਆਖੀ ਉਹ ਦਿਨ ਚੰਗਾ ਉਹ ਦਿਨ ਮਾੜਾ। ਪਾਤਸ਼ਾਹ ਨੇ ਆਖਿਆ ਸਾਰੇ ਦਿਨ ਹੀ ਚੰਗੇ ਨੇ। ਸਾਰੇ ਦਿਨ ਕਿਹਨੇ ਬਣਾਏ ਜੀ? ਰੱਬ ਨੇ ਬਣਾਏ ਨੇ ਨਾ। ਤੇ ਜੇ ਅਸੀਂ ਆਖੀਏ ਵੀ ਰੱਬ ਨੇ ਆਹ ਦਿਨ ਚੰਗਾ ਬਣਾਤਾ ਤੇ ਆਹ ਦਿਨ ਮਾੜਾ ਬਣਾਇਆ, ਇਹਦਾ ਮਤਲਬ ਅਸੀਂ ਰੱਬ ਦੇ ਉੱਤੇ ਬੜਾ ਵੱਡਾ ਇੱਕ ਦੋਸ਼ ਲਾਇਆ ਵੀ ਰੱਬ ਤੂੰ ਆਹ ਫਲਾਣਾ ਦਿਨ ਬੜਾ ਮਾੜਾ ਬਣਾਇਆ। ਇਹਦਾ ਮਤਲਬ ਵੀ ਜੇ ਉਹਨੇ ਮਾੜਾ ਕੰਮ ਕੀਤਾ ਹੈ ਰੱਬ ਨੇ, ਤੇ ਮਾੜਾ ਕੰਮ ਕਰਨ ਵਾਲਾ ਆਪ ਵੀ ਤੇ ਫਿਰ ਮਾੜਾ ਹੋਇਆ ਨਾ, ਕਿ ਨਹੀਂ ਹੋਇਆ ਜੀ? ਜੇ ਅਸੀਂ ਕਹਿ ਰਹੇ ਹਾਂ ਵੀ ਰੱਬ ਨੇ ਆਹ ਦਿਨ ਮਾੜਾ ਬਣਾਇਆ, ਇਹਦਾ ਮਤਲਬ ਉਹਨੇ ਮਾੜਾ ਕੰਮ ਕੀਤਾ। ਤੇ ਜੇ ਉਹਨੇ ਮਾੜਾ ਕੰਮ ਕੀਤਾ, ਇਹਦਾ ਮਤਲਬ ਫਿਰ ਅਸੀਂ ਰੱਬ ਨੂੰ ਵੀ ਮਾੜਾ ਕਹਿ ਤਾ ਵੀ ਰੱਬਾ ਤੂੰ ਵੀ ਬੜਾ ਗੰਦਾ ਬੰਦਾ ਹੈ, ਤੂੰ ਵੀ ਠੀਕ ਨਹੀਂ ਹੈਗਾ, ਵੇਖ ਦਿਨ ਕਿਉਂ ਮਾੜਾ ਬਣਾਇਆ ਤੂੰ। ਪਰ ਬਾਣੀ ਕਹਿ ਰਹੀ ਹੈ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਪਰਮਾਤਮਾ ਕੋਈ ਮਾੜਾ ਕੰਮ ਕਰਦਾ ਹੀ ਨਹੀਂ, ਉਹ ਭੁੱਲਣ ਵਿੱਚ ਆਉਂਦਾ ਹੀ ਨਹੀਂ, ਉਹ ਕੋਈ ਗਲਤੀ ਕਰਦਾ ਹੀ ਨਹੀਂ, ਉਹ ਕੋਈ ਅਪਰਾਧ ਕਰਦਾ ਹੀ ਨਹੀਂ, ਉਹ ਕੋਈ ਪਾਪ ਕਰਦਾ ਹੀ ਨਹੀਂ। ਪਰ ਇਹ ਸਾਡੇ ਲੋਕਾਂ ਦੇ ਮਨਾਂ ਦੇ ਵਿੱਚੋਂ ਨਿਕਲੀਆਂ ਹੋਈਆਂ ਜਿਹੜੀਆਂ ਵਿਚਾਰਾਂ ਸੀ ਨਾ, ਇਹਨਾਂ ਨੇ ਰੱਬ ਦੇ ਉੱਤੇ ਵੀ ਇੱਕ ਕੁਐਸਚਨ ਮਾਰਕ ਲਾਤਾ ਵੀ ਸ਼ਾਇਦ ਰੱਬ ਵੀ ਪੁੱਠੇ ਸਿੱਧੇ ਕੰਮ ਕਰਦਾ ਹੋਊਗਾ। ਵੇਖੋ ਜੀ, ਦਿਨ ਮਾੜਾ ਬਣਾ ਦਿੰਦਾ, ਆਹ ਦਿਨ ਚੰਗਾ ਬਣਾ ਦਿੰਦਾ, ਆਹ ਦਿਨ ਮਾੜਾ ਬਣਾ ਦਿੰਦਾ।
ਪਰ ਸਤਿਗੁਰੂ ਦੀ ਬਾਣੀ ਪੜ੍ਹ ਲਓ, ਪਾਤਸ਼ਾਹ ਨੇ ਆਖਿਆ, ਕਹਿੰਦੇ ਸੋਈ ਦਿਨਸ ਸੁਹਾਵੜਾ, ਉਹ ਦਿਨ ਬੜਾ ਚੰਗਾ ਏ ਜਿਤ ਪ੍ਰਭ ਆਵੇ ਚਿੱਤ। ਜਿੱਦਣ ਅਕਾਲ ਪੁਰਖ ਚੇਤੇ ਆਉਂਦਾ ਹੈ ਨਾ, ਉਹ ਦਿਨ ਸਭ ਤੋਂ ਵਧੀਆ ਹੈ। ਭਾਵੇਂ ਜੋਤਸ਼ੀਆਂ ਦੇ ਮੁਤਾਬਕ, ਦੁਨੀਆ ਦੇ ਲੋਕਾਂ ਦੇ ਮੁਤਾਬਕ ਇਹ ਗੱਲ ਆਖ ਦਿੱਤੀ ਹੋਵੇ ਵੀ ਆਹ ਦਿਨ ਬੜਾ ਮਾੜਾ ਏ, ਪਰ ਸਤਿਗੁਰੂ ਕਹਿੰਦੇ ਭਲਿਆ ਜੇ ਤੈਨੂੰ ਉਦਣ ਵੀ ਰੱਬ ਚੇਤੇ ਹੈ ਨਾ, ਤੂੰ ਰੱਬ ਦੀ ਵਿਚਾਰਧਾਰਾ ਦੇ ਮੁਤਾਬਕ ਤੁਰਦਾ ਪਿਆ ਤੇ ਤੇਰੇ ਵਾਸਤੇ ਉਹ ਵੀ ਦਿਨ ਬੜਾ ਵਧੀਆ ਹੈ। ਕਿਉਂਕਿ ਗੁਰੂ ਸਾਹਿਬ ਕਿਸੇ ਜੋਤਸ਼ੀ ਦੇ ਮੁਤਾਬਕ ਨਹੀਂ ਤੁਰਦੇ, ਕਿਸੇ ਪਾਂਧੇ ਬਾਬੇ ਦੇ ਮੁਤਾਬਕ ਨਹੀਂ ਤੁਰਦੇ। ਸਤਿਗੁਰੂ ਦੀ ਵਿਚਾਰ ਜਿਹੜੀ ਉਹ ਰੱਬੀ ਵਿਚਾਰ ਹੈ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਕਹਿੰਦੇ ਜਿੱਦਣ ਤੈਨੂੰ ਰੱਬ ਭੁੱਲਦਾ ਏ ਨਾ, ਉਹ ਦਿਨ ਸਭ ਤੋਂ ਮਾੜਾ, ਉਹ ਰੁੱਤ ਸਭ ਤੋਂ ਮਾੜੀ ਹੈ। ਜਿੱਦਣ ਰੱਬ ਭੁੱਲਿਆ ਉਦਣ, ਇਹ ਨਹੀਂ ਕੋਈ ਵੈਸੇ ਨਹੀਂ ਦਿਨ ਰੱਖੇ ਉਹ ਬੰਦੇ ਵਾਸਤੇ ਵੀ ਜਿੱਦਣ ਮੈਨੂੰ ਅਕਾਲ ਪੁਰਖ ਭੁੱਲ ਗਿਆ, ਸਮਝ ਲਓ ਉਹ ਸਮਾਂ ਮੇਰੇ ਵਾਸਤੇ ਸਭ ਤੋਂ ਭੈੜਾ ਹੈ। ਤੇ ਉਸ ਉਹ ਸਮਾਂ ਤੇ ਸਾਡੀ ਜ਼ਿੰਦਗੀ 'ਚ ਹਮੇਸ਼ਾ ਹੀ ਬਣਿਆ ਰਹਿੰਦਾ, ਉਹ ਤੇ ਸੰਗਰਾਂਦ ਵਾਲੇ ਦਿਨ ਵੀ ਬਣਿਆ ਰਹਿੰਦਾ। ਮੈਂ ਪਹਿਲਾਂ ਬੇਨਤੀ ਕੀਤੀ ਨਾ, ਬਹੁਤਿਆਂ ਦਾ ਧਿਆਨ ਲੰਗਰ ਵਾਲੇ ਪਾਸੇ ਹੁੰਦਾ। ਉਹ ਕਹਿੰਦੇ ਲੰਗਰ 'ਚ ਅਰਦਾਸ ਜਦੋਂ ਸ਼ੁਰੂ ਹੋ ਗਈ ਚੱਲ ਜਾਂਗੇ, ਖਾ ਲਾਂਗੇ। ਉਹ ਇਹਦਾ ਮਤਲਬ ਵੀ ਅੱਜ ਦਾ ਦਿਨ ਭਾਵੇਂ ਤੁਸੀਂ ਆਖੀ ਜਾਓ ਜ਼ੁਬਾਨ ਤੋਂ ਵੀ ਦਿਨ ਬੜਾ ਚੰਗਾ, ਪਰ ਭਲੇ ਉਹ ਰੱਬ ਦੀ ਵਿਚਾਰ ਨਾਲ ਟੁੱਟਣ ਕਰਕੇ ਤੁਸੀਂ ਅੱਜ ਦੇ ਦਿਨ ਨੂੰ ਵੀ ਮਾੜਾ ਕਰ ਲਿਆ ਆਪਣੇ ਵਾਸਤੇ। ਇਹ ਸਾਡੇ ਉੱਤੇ ਹੈ ਦਿਨ ਨੂੰ ਚੰਗਾ ਬਣਾਉਣਾ ਜਾਂ ਦਿਨ ਨੂੰ ਮਾੜਾ ਬਣਾਉਣਾ। ਰੱਬ ਚੰਗਾ ਮੰਦਾ ਕੋਈ ਨਹੀਂ ਕਰਦਾ ਇਦਾਂ ਦਾ ਕੰਮ, ਰੱਬ ਦੇ ਕੰਮ ਸਾਰੇ ਠੀਕ ਹੁੰਦੇ ਨੇ, ਉਹ ਇਹਨਾਂ ਚੱਕਰਾਂ 'ਚ ਨਹੀਂ ਪੈਂਦਾ। ਪਰ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਨਾ ਵੀ ਵੇਖੋ ਸਾਡੇ ਲੋਕਾਂ ਨੂੰ ਆਹ ਚੀਜ਼ਾਂ ਬੜੀਆਂ ਚੇਤੇ ਹੁੰਦੀਆਂ ਨੇ, ਸੰਗਰਾਂਦ ਚੇਤੇ ਹੈ, ਪੂਰਨਮਾਸ਼ੀ ਚੇਤੇ ਹੈ, ਮੱਸਿਆ ਚੇਤੇ ਹੈ। ਪਰ ਅੱਜ ਤੁਹਾਨੂੰ ਪਤਾ ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ, ਕਿੰਨੇ ਕੁ ਨੂੰ ਚੇਤੇ ਹੈ? ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸੋਲਾਂ ਜੁਲਾਈ ਸੰਨ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀਗਾ। ਅੱਜ ਦਾ ਦਿਨ ਸੀਗਾ, ਕਿਸੇ ਵਿਰਲੇ ਨੂੰ ਪਤਾ ਹੋਵੇਗਾ ਕਿ ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਬਹੁਤਿਆਂ ਦਾ ਧਿਆਨ ਸੰਗਰਾਂਦ ਵਾਲੇ ਪਾਸੇ ਹੀ ਹੈ। ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਕੌਣ ਚੇਤੇ ਕਰੇਗਾ ਜੀ? ਹਿਸਾਬ ਕਿਤਾਬ ਪਤਾ ਕੀ ਬਣ ਗਿਆ ਸਾਡੇ ਲੋਕਾਂ ਦਾ? ਇੱਕ ਦੀਵਾਲੀ ਨਿਕਲਦੀ ਹੈ, ਅਗਲੀ ਦੀਵਾਲੀ ਚੇਤੇ ਹੁੰਦੀ ਹੈ। ਏਦਾਂ ਹੀ ਹੈ ਨਾ ਜੀ? ਇੱਕ ਰੱਖੜੀ ਨਿਕਲਦੀ ਹੈ, ਅਗਲੀ ਵਾਰ ਦੀ ਰੱਖੜੀ ਚੇਤੇ ਹੁੰਦੀ ਹੈ। ਇੱਕ ਲੋਹੜੀ ਨਿਕਲਦੀ ਹੈ, ਅਗਲੀ ਲੋਹੜੀ ਚੇਤੇ ਹੁੰਦੀ ਹੈ। ਹੁਣ ਆਹ ਤਿਉਹਾਰ ਤੇ ਚੇਤੇ ਨੇ ਸਾਰੇ, ਜਿਨ੍ਹਾਂ ਦੇ ਨਾਲ ਸਿੱਖ ਦਾ ਕੋਈ ਲੈਣਾ ਦੇਣਾ ਹੀ ਨਹੀਂ। ਇਹਨਾਂ ਨੂੰ ਅਨਮਤੀ ਤਿਉਹਾਰ ਆਖਿਆ ਗਿਆ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ। ਇਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਸੀਗਾ। ਸਾਡਾ ਲੈਣਾ ਦੇਣਾ ਜਿਨ੍ਹਾਂ ਨਾਲ ਹੈਗਾ ਸੀਗਾ ਉਹ ਸਾਨੂੰ ਕੋਈ ਚੇਤੇ ਨਹੀਂ ਹੁੰਦਾ। ਹੁਣ ਭਾਈ ਤਾਰੂ ਸਿੰਘ ਜੀ ਨੂੰ ਕੌਣ ਚੇਤੇ ਕਰੇ ਜੀ? ਇੰਨਾ ਉਦਮ ਕਿਹੜਾ ਕਰ ਲਵੇ?
ਜੇ ਕੋਈ ਕਰੇਗਾ ਤੇ ਫਿਰ ਉਹਨੂੰ ਭਾਈ ਤਾਰੂ ਸਿੰਘ ਜੀ ਦੀ ਗੱਲ ਵੀ ਤਾਂ ਮੰਨਣੀ ਪਵੇਗੀ ਨਾ, ਪਰ ਉਹ ਗੱਲ ਕੌਣ ਮੰਨੇ ਜੀ? ਉਹਨਾਂ ਵਰਗਾ ਜੀਵਨ ਕੌਣ ਬਣਾਵੇ? ਹਾਂ, ਅਰਦਾਸ ਵਿੱਚ ਭਾਈ ਸਾਹਿਬ ਜੀ ਰੋਜ਼ਾਨਾ ਪੜ੍ਹ ਦੇਣਗੇ, ਅਸੀਂ ਸੁਣ ਲਵਾਂਗੇ, ਤੇ ਉਦੋਂ ਵੀ ਸਾਡਾ ਧਿਆਨ ਕਿਤੇ ਹੋਰ ਹੀ ਹੋਵੇਗਾ ਜਦੋਂ ਭਾਈ ਸਾਹਿਬ ਪੈਰਾ ਪੜ੍ਹ ਰਹੇ ਹੁੰਦੇ ਨੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਹੁਣ ਉਹ ਲਫ਼ਜ਼ ਜਿੱਥੇ ਆਉਂਦਾ ਨਾ ਖੋਪਰੀਆਂ ਲੁਹਾਈਆਂ, ਕਦੀ ਸੋਚਿਆ ਵੀ ਕਿਹਦੀ ਖੋਪਰੀ ਲੱਥੀ ਸੀ? ਸ਼ਾਇਦ ਹੀ ਆਪਾਂ ਸੋਚਦੇ ਹੋਈਏ, ਕਿਉਂਕਿ ਸਾਰੀ ਦੀ ਸਾਰੀ ਅਰਦਾਸ ਜਿਹੜੀ ਹੈ ਉਹ ਨਿਕਲ ਜਾਂਦੀ ਹੈ। ਸਾਡਾ ਧਿਆਨ ਪਤਾ ਕਿੱਥੇ ਹੁੰਦਾ? ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਉਹ ਵਾਲੇ ਪਹਿਰੇ ਦੇ ਉੱਤੇ, ਕਿਉਂਕਿ ਭਾਈ ਸਾਹਿਬ ਜੀ ਨੂੰ ਨਾਂ ਨੋਟ ਕਰਾਇਆ ਹੁੰਦਾ, ਭਾਈ ਸਾਹਿਬ ਜੀ ਨਾਂ ਲੈ ਦਿਓ, ਆ ਫਲਾਣੀ ਚੀਜ਼ ਲੈ ਕੇ ਆਏ ਸੀ, ਲੱਡੂਆਂ ਦਾ ਡੱਬਾ ਚੜਾਇਆ, ਨਾਂ ਲੈ ਦਿਓ। ਸਾਡਾ ਧਿਆਨ ਉੱਥੇ ਹੈ ਲਾਸਟ ਪਹਿਰੇ ਦੇ ਉੱਤੇ। ਪਹਿਲੇ ਪਹਿਰੇ ਨਿਕਲਦੇ ਨਿਕਲ ਜਾਣ, ਸਾਨੂੰ ਕੀ ਲੈਣਾ ਦੇਣਾ ਜੀ। ਇਹ ਕਈ ਵਾਰ ਸਾਡੇ ਲੋਕਾਂ ਦਾ ਐਸਾ ਹਿਸਾਬ ਕਿਤਾਬ ਜਿਹੜਾ ਉਹ ਬਣ ਜਾਂਦਾ ਆਮ ਸਾਡੇ ਸਮਾਜ ਦੇ ਵਿੱਚ। ਹੁਣ ਭਾਈ ਤਾਰੂ ਸਿੰਘ ਜੀ, ਉਹਨਾਂ ਦੀ ਖੋਪਰੀ ਕਿਉਂ ਉਤਾਰੀ ਗਈ, ਕਾਰਨ ਕੀ ਨੇ ਇਹਦੇ ਪਿੱਛੇ, ਸ਼ਾਇਦ ਕਿਸੇ ਵਿਰਲੇ ਨੂੰ ਪਤਾ ਹੋਵੇ। ਆਓ ਥੋੜਾ ਸਾਂਝਾ ਕਰੀਏ। ਅਸਲ ਜੇ ਦਿਨ ਮਨਾਉਣੇ ਹੁੰਦੇ ਨੇ ਨਾ, ਤੇ ਐਸੇ ਦਿਨ ਮਨਾਇਆ ਕਰੋ ਜਿਨ੍ਹਾਂ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲੇ। ਉਹਨਾਂ ਚੀਜ਼ਾਂ ਜਿਨ੍ਹਾਂ ਚੀਜ਼ਾਂ ਨਾਲ ਸਾਡਾ ਲੈਣਾ ਦੇਣਾ ਕੋਈ ਨਹੀਂ, ਉਸ ਪਾਸੇ ਨੂੰ ਸਾਡਾ ਰੁਝਾਨ ਜ਼ਿਆਦਾ ਹੁੰਦਾ ਏ। ਪਰ ਜਿੱਥੇ ਸਾਡੇ ਸਿੱਖ ਇਤਿਹਾਸ ਦੀ ਗੱਲ ਆਉਂਦੀ ਹੈ, ਗੁਰਬਾਣੀ ਦੀ ਗੱਲ ਆਉਂਦੀ ਹੈ, ਉੱਥੋਂ ਦੀ ਸਾਡੇ ਲੋਕ ਭੱਜ ਜਾਂਦੇ ਨੇ। ਤੇ ਕਈਆਂ ਨੂੰ ਇਹ ਵੀ ਭਰਮ ਹੈ, ਉਹ ਕਹਿੰਦੇ ਨੇ ਤੁਸੀਂ ਕਹਿੰਦੇ ਹੋ ਵੀ ਸੰਗਰਾਂਦ ਨਹੀਂ ਮਨਾਉਣੀ ਚਾਹੀਦੀ, ਸੰਗਰਾਂਦ ਦਾ ਸਿੱਖਾਂ ਦੇ ਨਾਲ ਲੈਣਾ ਦੇਣਾ ਕੋਈ ਨਹੀਂ, ਤੇ ਜੇ ਸਿੱਖਾਂ ਦਾ ਸੰਗਰਾਂਦ ਦੇ ਨਾਲ ਲੈਣਾ ਦੇਣਾ ਹੀ ਕੋਈ ਨਹੀਂ, ਤੇ ਗੁਰੂ ਅਰਜਨ ਪਾਤਸ਼ਾਹ ਨੇ ਬਾਰਾਂ ਮਾਹ ਦੀ ਬਾਣੀ ਕਿਉਂ ਉਚਾਰਨ ਕੀਤੀ ਹੈ ਜੀ? ਸਾਰੇ ਮਹੀਨਿਆਂ ਦਾ ਜ਼ਿਕਰ ਕਿਉਂ ਆਇਆ ਹੈ ਜੀ? ਇਹ ਲੋਕ ਸਾਨੂੰ ਸਵਾਲ ਪੁੱਛਦੇ ਨੇ। ਉਹ ਸੋਚਦੇ ਨੇ ਕਿ ਸ਼ਾਇਦ ਬਾਰਾਂ ਮਾਹ ਦੀ ਬਾਣੀ ਜਿਹੜੀ ਹੈ, ਜਿਵੇਂ ਗੁਰੂ ਪਾਤਸ਼ਾਹ ਨੇ ਕੇਵਲ ਸੰਗਰਾਂਦ ਮਨਾਉਣ ਵਾਸਤੇ ਹੀ ਰਚੀ ਹੁੰਦੀ ਹੈ। ਗੁਰੂ ਸਾਹਿਬ ਨੇ ਬਾਰਾਂ ਮਾਹ ਦੀ ਬਾਣੀ ਸੰਗਰਾਂਦ ਮਨਾਉਣ ਵਾਸਤੇ ਨਹੀਂ ਰਚੀ। ਗੁਰੂ ਪਾਤਸ਼ਾਹ ਨੇ ਬਾਰਾਂ ਮਾਹ ਦੀ ਬਾਣੀ ਦੇ ਵਿੱਚ ਜਿਹੜਾ ਮਹੀਨਿਆਂ ਦਾ ਨਾਮ ਲਿਆ ਏ, ਉਹ ਇਹ ਨਹੀਂ ਹੈ ਵੀ ਉਹ ਮਹੀਨਾ ਸੈਲੀਬ੍ਰੇਟ ਕਰਨ ਵਾਸਤੇ ਉਥੇ ਨਾਂ ਲਿਆ ਗਿਆ ਏ ਤੇ ਸ਼ਬਦ ਪੜ੍ਹ ਲਿਓ ਉਦਣ। ਅਸਲ ਵਿੱਚ ਬਾਰਾਂ ਮਾਹ ਦੀ ਬਾਣੀ ਜਿਹੜੀ ਹੈ, ਇਹ ਗੁਰੂ ਪਾਤਸ਼ਾਹ ਨੇ ਇਸ ਢੰਗ ਨਾਲ ਰਚੀ ਹੈ, ਜਿਵੇਂ ਬਾਹਰਲਾ ਮੌਸਮ ਜਿਵੇਂ ਦਾ ਉਸ ਮਹੀਨੇ ਦੇ ਵਿੱਚ ਹੁੰਦਾ ਹੈ ਨਾ, ਉਸ ਬਾਹਰਲੇ ਮੌਸਮ ਦੀ ਉਦਾਹਰਣ ਲੈ ਕੇ ਮਨੁੱਖ ਦੇ ਆਤਮਿਕ ਜੀਵਨ ਦੀ ਗੱਲ ਕੀਤੀ ਗਈ ਹੈ। ਜਿਵੇਂ ਬਾਹਰ ਗਰਮੀ ਦਾ ਮੌਸਮ ਹੈ, ਤਾਂ ਪਾਤਸ਼ਾਹ ਇਹ ਦਿਖਾਉਂਦੇ ਨੇ, ਭਲਿਆ ਆਪਣੇ ਅੰਦਰ ਵੇਖ ਕੇ ਕਿਤੇ ਤੇਰੇ ਅੰਦਰ ਵਿਕਾਰਾਂ ਦੀ ਗਰਮੀ ਤੇ ਨਹੀਂ ਹੈਗੀ। ਜਿਵੇਂ ਹੁਣ ਆਪਾਂ ਪੜ੍ਹਦੇ ਹਾਂ, ਆਸਾੜ ਤਪੰਦਾ ਤਿਸ ਲੱਗੈ ਹਰ ਨਾਹ ਨ ਜਿਨਾ ਪਾਸ।
ਹੁਣ ਬਾਹਰ ਮੌਸਮ ਤਪ ਰਿਹਾ, ਤਾਂ ਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਕੋਲ ਅਕਾਲ ਪੁਰਖ ਨਹੀਂ ਨਾ ਹੁੰਦਾ, ਉਹ ਅੰਦਰੋਂ ਦੀ ਵਿਕਾਰਾਂ ਦੇ ਕਰਕੇ ਤਪ ਰਹੇ ਹੁੰਦੇ ਨੇ, ਕਿਉਂਕਿ ਉਹਨਾਂ ਦੇ ਅੰਦਰੋਂ ਵਿਕਾਰਾਂ ਦੀ ਅੱਗ ਜਿਹੜੀ ਉਹਨਾਂ ਨੂੰ ਤੰਗ ਕਰਦੀ ਹੈ। ਇਸੇ ਤਰ੍ਹਾਂ ਪੂਰੇ ਦਾ ਪੂਰਾ ਬਾਰਾਂ ਮਾਹ ਜਿਹੜਾ ਏ ਉਹ ਸਿਰਫ ਤੇ ਸਿਰਫ ਬਾਹਰਲੇ ਮੌਸਮ ਦੀ ਉਦਾਹਰਣ ਲਈ ਹੈ। ਗੁਰੂ ਪਾਤਸ਼ਾਹ ਨੇ ਇੱਕ ਐਗਜ਼ਾਮਪਲ ਲਿਆ ਏ ਬਾਹਰਲੇ ਮੌਸਮ ਦਾ ਤੇ ਗੱਲ ਕੀਤੀ ਹੈ ਮਨੁੱਖ ਦੇ ਆਤਮਿਕ ਜੀਵਨ ਦੀ। ਹੁਣ ਜੇ ਕੇਵਲ ਉਦਾਹਰਣ ਦੇ ਪਿੱਛੇ ਲੱਗ ਕੇ ਹੀ ਅਸੀਂ ਕਹੀ ਜਾਈਏ ਵੀ ਸੰਗਰਾਂਦ ਮਨਾਉਣੀ ਚਾਹੀਦੀ ਹੈ, ਸੰਗਰਾਂਦ ਮਨਾਉਣੀ ਚਾਹੀਦੀ ਹੈ, ਤੇ ਮੈਂ ਕਹਿੰਦਾ ਉਹ ਗੁਰਬਾਣੀ ਵਿੱਚ ਉਦਾਹਰਣ ਤੇ ਬਾਂਦਰ ਦੀ ਵੀ ਆਈ ਹੈ, ਕੁੱਤੇ ਦੀ ਵੀ ਆਈ ਹੈ, ਹਾਥੀ ਦੀ ਵੀ ਆਈ ਹੈ, ਸੱਪ ਦੀ ਵੀ ਆਈ ਹੈ, ਸੂਅਰ ਦੀ ਵੀ ਆਈ ਹੈ। ਤਾਂ ਕਿ ਫਿਰ ਸੂਅਰ ਦਾ ਵੀ ਜਨਮ ਦਿਨ ਕੋਈ ਰੱਖੀਏ ਵੀ ਇਹਦਾ ਵੀ ਜਨਮ ਦਿਨ ਮਨਾਇਆ ਕਰੀਏ, ਕੁੱਤੇ ਦਾ ਵੀ ਕੋਈ ਜਨਮ ਦਿਨ ਰੱਖ ਲੈਂਦੇ ਹਾਂ ਵੀ ਜਿੰਨੇ ਕੁੱਤੇ ਘੁੰਮਦੇ ਨੇ ਸਾਰਿਆਂ ਦਾ ਜਨਮ ਦਿਨ ਕੋਈ ਸੈਲੀਬ੍ਰੇਟ ਕਰਿਆ ਕਰੀਏ, ਉਹਨਾਂ ਦਾ ਵੀ ਵਿਚਾਰਿਆਂ ਦਾ ਕੋਈ ਇੱਕ ਅੱਧਾ ਦਿਨ ਰੱਖ ਲਈਏ, ਕੋਈ ਬਾਂਦਰ ਦਾ ਵੀ ਇੱਕ ਅੱਧਾ ਦਿਨ ਰੱਖ ਲਈਏ, ਸਾਰੇ ਬਾਂਦਰਾਂ ਨੂੰ ਫੁੱਲਾਂ ਦੇ ਹਾਰ ਪਾਇਆ ਕਰੀਏ ਗਲ ਦੇ ਵਿੱਚ, ਮਠਾਈਆਂ ਲੈ ਕੇ ਜਾਇਆ ਕਰੀਏ ਉਹਨਾਂ ਦੇ ਵਾਸਤੇ, ਹਾਥੀ ਨੂੰ ਵੀ ਕੋਈ ਖਵਾਇਆ ਪਿਆਇਆ ਕਰੀਏ ਫਿਰ, ਕਿਉਂਕਿ ਹਾਥੀ ਦਾ ਜ਼ਿਕਰ ਵੀ ਤੇ ਆ ਰਿਹਾ ਫਿਰ ਬਾਣੀ ਦੇ ਵਿੱਚ, ਕੁੱਤੇ ਦਾ ਵੀ ਹੈ, ਬਾਂਦਰ ਦਾ ਵੀ ਹੈ, ਸੱਪ ਦਾ ਵੀ ਹੈ। ਤਾਂ ਕੀ ਇਹਨਾਂ ਦਾ ਕੋਈ ਦਿਨ ਮਨਾਉਣਾ ਸ਼ੁਰੂ ਕਰ ਦਾਂਗੇ ਜੇ ਇਹਨਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਆਇਆ? ਨਹੀਂ। ਇਹਨਾਂ ਉਦਾਹਰਨਾਂ ਲੈ ਕੇ ਸਤਿਗੁਰੂ ਨੇ ਮਨੁੱਖ ਦੇ ਆਤਮਿਕ ਜੀਵਨ ਦੀ ਗੱਲ ਕੀਤੀ ਹੈ। ਕੁੱਤੇ ਦੀ ਉਦਾਹਰਣ ਲਈ ਉਹ ਲਾਲਚੀ ਹੈ ਤੇ ਸਾਨੂੰ ਸਿਖਾਇਆ ਗਿਆ ਤੂੰ ਲਾਲਚੀ ਨਾ ਬਣੀ। ਕੁੱਤੇ ਦੀ ਉਦਾਹਰਣ ਇਹ ਵੀ ਆਈ ਹੈ ਬਾਣੀ ਦੇ ਵਿੱਚ, ਉਹ ਵਫਾਦਾਰ ਹੈ ਤੇ ਸਾਨੂੰ ਸਿਖਾਇਆ ਗਿਆ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਕੁੱਤਾ ਵਫਾਦਾਰ ਹੈ, ਹੇ ਭਲਿਆ ਤੂੰ ਵੀ ਉਸੇ ਤਰ੍ਹਾਂ ਮਾਲਕ ਦਾ ਵਫਾਦਾਰ ਬਣ ਜਾ। ਇਹ ਤੇ ਉਦਾਹਰਨਾਂ ਵਰਤੀਆਂ ਗਈਆਂ ਨੇ। ਜਿਸ ਤਰ੍ਹਾਂ ਇਹ ਉਦਾਹਰਨਾਂ ਆਈਆਂ ਨੇ, ਇਸੇ ਤਰ੍ਹਾਂ ਬਾਰਾਂ ਮਾਹ ਦੀ ਬਾਣੀ ਵਿੱਚ ਮੌਸਮ ਦੀ ਉਦਾਹਰਣ ਵਰਤ ਕੇ ਗੱਲ ਜਿਹੜੀ ਹੈ ਮਨੁੱਖ ਦੇ ਆਤਮਿਕ ਜੀਵਨ ਦੀ ਕੀਤੀ ਗਈ ਹੈ। ਬਾਰਾਂ ਮਾਹ ਦੀ ਬਾਣੀ ਜਿਹੜੀ ਹੈ ਉਹ ਸੰਗਰਾਂਦ ਮਨਾਉਣ ਵਾਸਤੇ ਗੁਰੂ ਪਾਤਸ਼ਾਹ ਨੇ ਉਚਾਰਨ ਨਹੀਂ ਕੀਤੀ, ਬਲਕਿ ਆਪਣੇ ਜੀਵਨ ਨੂੰ ਅਸੀਂ ਬਾਣੀ ਨੂੰ ਪੜ੍ਹ ਕੇ ਸਵਾਰਨਾ ਏ, ਇਹ ਵੇਖਣਾ ਏ ਕਿਤੇ ਮੇਰੇ ਅੰਦਰ ਵਿਕਾਰਾਂ ਦੀ ਤਪਸ਼ ਤੇ ਨਹੀਂ, ਕਿਤੇ ਮੇਰਾ ਅੰਦਰ ਸਰਦੀ ਦੇ ਮੌਸਮ 'ਚ ਜਿਵੇਂ ਇੱਕ ਕਠੋਰ ਅਵਸਥਾ ਹੁੰਦੀ ਹੈ, ਕਿਤੇ ਉਹ ਅਵਸਥਾ ਮੇਰੇ ਅੰਦਰ ਤੇ ਨਹੀਂ ਬਣੀ ਹੋਈ। ਇਹ ਚੀਜ਼ਾਂ ਨੂੰ ਵੇਖ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣਾ ਸੀ ਬਾਣੀ ਦੀ ਵਿਚਾਰ ਦੇ ਸਦਕਾ। ਪਰ ਸਾਡੇ ਲੋਕ ਤਾਂ ਕੇਵਲ ਸੰਗਰਾਂਦ ਮਨਾਉਣ ਤੱਕ ਹੀ ਸੀਮਿਤ ਰਹਿ ਗਏ। ਤਾਂ ਹੁੰਦਾ ਕੀ ਹੈ, ਗੁਰਦੁਆਰੇ ਦੇ ਵਿੱਚ ਭਾਈ ਸਾਹਿਬ ਹੁਕਮਨਾਮਾ ਲੈਂਦੇ ਨੇ ਜਦੋਂ, ਉਸ ਤੋਂ ਬਾਅਦ ਫਿਰ ਸੰਗਰਾਂਦ ਵਾਲਾ ਜਿਹੜਾ ਸ਼ਬਦ ਆਮ ਕਰਕੇ ਆਖਿਆ ਜਾਂਦਾ ਸੀ, ਸੰਗਰਾਂਦ ਵਾਲਾ ਵੀ ਸ਼ਬਦ ਪੜ੍ਹੋ, ਉਹ ਪੜ੍ਹਿਆ ਜਾਂਦਾ ਏ। ਤੇ ਬੀਬੀਆਂ ਸਾਡੀਆਂ ਮਾਈਆਂ ਜਿਹੜੀਆਂ ਉੱਥੇ ਆਈਆਂ ਹੁੰਦੀਆਂ ਨੇ, ਉਹ ਕੇਵਲ ਮਹੀਨੇ ਦਾ ਨਾਮ ਜਦੋਂ ਸੁਣਦੀਆਂ ਨੇ ਤੇ ਆਖਦੀਆਂ ਸਤਨਾਮ ਸ਼੍ਰੀ ਵਾਹਿਗੁਰੂ, ਬਸ ਇੰਨਾ ਕਹਿ ਕੇ ਅਸੀਂ ਜਿਹੜਾ ਏ ਉਹ ਸਭ ਕੁਝ ਸਾਰ ਦਿੱਤਾ ਹੁੰਦਾ ਏ। ਤੇ ਅਸੀਂ ਇਹਨਾਂ ਮਹੀਨਿਆਂ ਨੂੰ ਕੋਈ ਇੰਨੀ ਮਾਨਤਾ ਜਿਹੜੀ ਹੈ ਗੁਰੂ ਪਾਤਸ਼ਾਹ ਨੇ ਨਹੀਂ ਦਿੱਤੀ। ਅਸੀਂ ਇਸ ਪਾਸੇ ਨਾ ਜਾ ਕੇ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਦੇ ਨਾਲ ਜੁੜੀਏ। ਸਾਨੂੰ ਇਸ ਪਾਸੇ ਨੂੰ ਧਿਆਨ ਦੇਣਾ ਚਾਹੀਦਾ ਹੈ।